ਰਾਧਿਕਾ, ਮੈਨੂੰ ਬਹੁਤ ਮਾਰਿਆ ਹੈ ਆਕਾਸ਼ ਨੇ ਅੱਜ ਵੀ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ, ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ। ਮੈਂ ਆਪਣੀ ਜ਼ਿੰਦਗੀ ਤੋਂ ਇੰਨੀ ਤੰਗ ਆ ਚੁੱਕੀ ਹਾਂ ਕਿ ਦਿਲ ਕਰਦਾ ਹੈ ਕਿ ਮੈਂ ਖੁਦ ਨੂੰ ਖ਼ਤਮ ਕਰ ਲਵਾਂ। ਹੁਣ ਤੂੰ ਹੀ ਦੱਸ ਕਿ ਸਾਡੀ ਔਰਤਾਂ ਦੀ ਜ਼ਿੰਦਗੀ ਵਿੱਚ ਇਹੀ ਸਭ ਕੁਝ ਲਿਖਿਆ ਹੈ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪਤੀ ਤੋਂ ਮਾਰ ਖਾਂਦੀ ਰਹਾਂ। ਰੋਜ਼-ਰੋਜ਼ ਤੇਰੇ ਘਰ ਆਉਣਾ ਵੀ ਮੈਨੂੰ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਜੇ ਤੇਰਾ ਸਹਾਰਾ ਨਾ ਹੁੰਦਾ ਤਾਂ ਮੈਂ ਕਦ ਦਾ ਆਪਣੇ ਆਪ ਨੂੰ ਖ਼ਤਮ ਕਰ ਲਿਆ ਹੁੰਦਾ। ਮੈਂ ਆਪਣੀ ਭੈਣ ਜੋਤੀ ਦਾ ਹੱਥ ਫੜ ਲਿਆ ਸੀ ਤੇ ਕਿਹਾ ਕਿ ਖ਼ਬਰਦਾਰ ਜੇ ਤੂੰ ਮੂੰਹ ਵਿੱਚੋਂ ਅਜਿਹੀ ਕੋਈ ਗੱਲ ਕੱਢੀ, ਰੱਬ ਨਾ ਕਰੇ ਤੇਰੇ ਨਾਲ ਅਜਿਹਾ ਕੁਝ ਹੋਵੇ। ਮੈਂ ਰੁਦਰ ਨਾਲ ਗੱਲ ਕਰਾਂਗੀ, ਉਹ ਆਕਾਸ਼ ਨੂੰ ਸਮਝਾਉਣਗੇ। ਜੋਤੀ ਮੇਰੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਹ ਕਹਿਣ ਲੱਗੀ ਕਿ ਮੈਨੂੰ ਤੇਰੇ ਪਤੀ ਤੋਂ ਬਹੁਤ ਸ਼ਰਮ ਆਉਂਦੀ ਹੈ। ਉਹ ਵੀ ਕੀ ਸੋਚਣਗੇ ਕਿ ਇਹ ਹਰ ਵਕਤ ਸਾਡੇ ਘਰ ਆਉਂਦੀ ਰਹਿੰਦੀ ਹੈ। ਨਹੀਂ ਜੋਤੀ, ਰੁਦਰ ਅਜਿਹੇ ਨਹੀਂ ਹਨ, ਉਹ ਅਜਿਹਾ ਨਹੀਂ ਸੋਚਦੇ। ਜੋਤੀ, ਤੂੰ ਆਪਣੇ ਪਤੀ ਤੋਂ ਤਲਾਕ ਕਿਉਂ ਨਹੀਂ ਲੈ ਲੈਂਦੀ? ਤਲਾਕ ਲੈ ਕੇ ਤੂੰ ਉਸ ਤੋਂ ਜਾਨ ਛੁਡਾ। ਉਸ ਆਦਮੀ ਨੇ ਤੈਨੂੰ ਦਿੱਤਾ ਹੀ ਕੀ ਹੈ ਸਿਵਾਇ ਮਾਰ-ਕੁੱਟ ਦੇ। ਕੀ ਪਤਾ ਪਰਮਾਤਮਾ ਨੇ ਤੇਰੇ ਲਈ ਕੁਝ ਚੰਗਾ ਹੀ ਸੋਚ ਕੇ ਰੱਖਿਆ ਹੋਵੇ। ਜੋਤੀ ਨੇ ਬੜੀ ਅਜੀਬ ਨਜ਼ਰਾਂ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗੀ ਕਿ ਤਲਾਕ ਦੇ ਕੇ ਮੈਂ ਜਾਵਾਂਗੀ ਕਿੱਥੇ, ਮੇਰੇ ਕੋਲ ਤਾਂ ਕੋਈ ਟਿਕਾਣਾ ਵੀ ਨਹੀਂ ਹੈ। ਉਸ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਆਖਿਰ ਉਹ ਠੀਕ ਹੀ ਤਾਂ ਕਹਿ ਰਹੀ ਸੀ। ਅੱਛਾ ਠੀਕ ਹੈ, ਉੱਠ ਕੇ ਮੂੰਹ ਹੱਥ ਧੋ ਲੈ, ਮੈਂ ਤੇਰੇ ਲਈ ਖਾਣਾ ਲਗਾਉਂਦੀ ਹਾਂ। ਇਹ ਕਹਿ ਕੇ ਮੈਂ ਰਸੋਈ ਵਿੱਚ ਆ ਗਈ। ਕਿਉਂਕਿ ਤੂੰ ਉਸ ਦੀਆਂ ਧਮਕੀਆਂ ਵਿੱਚ ਆ ਜਾਂਦੀ ਐਂ। ਇੱਕ ਵਾਰ ਆਪਣੀ ਆਕੜ ਦਿਖਾ ਤਾਂ ਉਹ ਸੁਧਰ ਜਾਵੇਗਾ। ਜੋਤੀ ਨੇ ਕਿਹਾ, ਰਾਧਿਕਾ, ਜੇ ਆਪਣੇ ਮਾਂ-ਬਾਪ ਜਿਉਂਦੇ ਹੁੰਦੇ ਤਾਂ ਮੈਂ ਉਸ ਨੂੰ ਸਬਕ ਜ਼ਰੂਰ ਸਿਖਾਉਂਦੀ, ਪਰ ਮੈਂ ਬਹੁਤ ਮਜਬੂਰ ਹਾਂ। ਮੈਂ ਤਾਂ ਪਰਮਾਤਮਾ ਅੱਗੇ ਹਰ ਰੋਜ਼ ਇਹੀ ਬੇਨਤੀ ਕਰਦੀ ਹਾਂ ਕਿ ਪਰਮਾਤਮਾ ਮੇਰੇ ਪਤੀ ਨੂੰ ਸਿੱਧੀ ਬੁੱਧੀ ਦੇਵੇ ਤਾਂ ਕਿ ਮੇਰੀ ਜ਼ਿੰਦਗੀ ਗੁਜ਼ਰ ਸਕੇ। ਜੋਤੀ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਬਹੁਤ ਦੁਖੀ ਹੁੰਦਾ ਸੀ, ਪਰ ਮੈਂ ਚਾਹ ਕੇ ਵੀ ਆਪਣੀ ਭੈਣ ਦੀ ਤਕਲੀਫ਼ ਨੂੰ ਦੂਰ ਨਹੀਂ ਕਰ ਸਕਦੀ ਸੀ। ਜੋਤੀ ਦੇ ਜਾਣ ਤੋਂ ਬਾਅਦ ਮੈਂ ਰਸੋਈ ਵਿੱਚ ਆ ਗਈ ਤੇ ਬਰਤਨ ਸਮੇਟਣ ਲੱਗੀ, ਪਰ ਮੇਰੀ ਤਬੀਅਤ ਕੁਝ ਖ਼ਰਾਬ ਲੱਗ ਰਹੀ ਸੀ। ਮੈਨੂੰ ਲੱਗਿਆ ਕਿ ਆਪਣੀ ਭੈਣ ਜੋਤੀ ਦੇ ਬਾਰੇ ਸੋਚਣ ਕਰਕੇ ਮੇਰੇ ਨਾਲ ਅਜਿਹਾ ਹੋ ਰਿਹਾ ਹੈ। ਮੇਰਾ ਦਿਲ ਘਬਰਾ ਰਿਹਾ ਸੀ। ਮੈਨੂੰ ਚੱਕਰ ਆਉਣ ਲੱਗੇ ਸਨ। ਮੈਂ ਸਾਰਾ ਕੰਮ ਛੱਡ ਕੇ ਬੈੱਡ 'ਤੇ ਆ ਕੇ ਲੇਟ ਗਈ। ਮੈਨੂੰ ਪਤਾ ਹੀ ਨਹੀਂ ਚੱਲਿਆ ਕਦ ਮੇਰੀ ਅੱਖ ਲੱਗ ਗਈ। ਮੇਰੀ ਅੱਖ ਤਾਂ ਉਸ ਸਮੇਂ ਖੁੱਲ੍ਹੀ ਜਦ ਰੁਦਰ ਮੇਰੇ ਕੋਲ ਆ ਕੇ ਬੈਠ ਕੇ ਮੇਰੀ ਬਾਹਾਂ ਹਿਲਾਉਂਦੇ ਹੋਏ ਕਹਿਣ ਲੱਗੇ, ਕੀ ਗੱਲ ਹੈ ਰਾਧਿਕਾ? ਤੂੰ ਇਸ ਤਰ੍ਹਾਂ ਤਾਂ ਕਦੇ ਨਹੀਂ ਸੌਂਦੀ, ਸਭ ਠੀਕ ਤਾਂ ਹੈ? ਮੈਂ ਅੱਖਾਂ ਮਲਦੀ ਹੋਈ ਉੱਠੀ, ਘੜੀ ਵੱਲ ਦੇਖਿਆ ਤਾਂ ਗਿਆਰਾਂ ਵੱਜ ਰਹੇ ਸਨ। ਮੈਂ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਸੌਂ ਰਹੀ ਸੀ। ਮੈਂ ਕਿਹਾ, ਰੁਦਰ, ਮੇਰਾ ਦਿਲ ਘਬਰਾ ਰਿਹਾ ਹੈ, ਇਸੇ ਲਈ ਮੈਂ ਬੈੱਡ 'ਤੇ ਆ ਕੇ ਲੇਟ ਗਈ। ਮੈਨੂੰ ਪਤਾ ਹੀ ਨਹੀਂ ਚੱਲਿਆ ਕਦ ਮੇਰੀ ਅੱਖ ਲੱਗ ਗਈ।
ਮੈਂ ਰੁਦਰ ਨੂੰ ਕਿਹਾ ਕਿ ਮੈਂ ਹੁਣ ਵੀ ਕੁਝ ਠੀਕ ਮਹਿਸੂਸ ਨਹੀਂ ਕਰ ਰਹੀ ਹਾਂ। ਮੇਰੀ ਤਬੀਅਤ ਨੂੰ ਦੇਖ ਕੇ ਰੁਦਰ ਘਬਰਾ ਗਏ ਸਨ। ਰੁਦਰ ਕਹਿਣ ਲੱਗੇ ਕਿ ਜਦ ਤੂੰ ਸਾਰਾ ਸਾਰਾ ਦਿਨ ਰਸੋਈ ਵਿੱਚ ਕੰਮ ਕਰੇਂਗੀ ਤਾਂ ਇਸ ਤਰ੍ਹਾਂ ਹੀ ਹੋਣਾ ਹੈ। ਤੇਰੀ ਭੈਣ ਜੋਤੀ ਕਿਹੜਾ ਸਾਲਾਂ ਬਾਅਦ ਆਉਂਦੀ ਹੈ ਜਿਹੜੀ ਤੂੰ ਉਸ ਦੀ ਇੰਨੀ ਖਾਤਰਦਾਰੀ ਕਰਦੀ ਐਂ। ਹਫ਼ਤੇ ਵਿੱਚ ਦੋ ਵਾਰ ਤਾਂ ਆ ਹੀ ਜਾਂਦੀ ਹੈ। ਮੈਂ ਰੁਦਰ ਨਾਲ ਜੋਤੀ ਬਾਰੇ ਕੁਝ ਗੱਲ ਕਰਨਾ ਚਾਹੁੰਦੀ ਸੀ, ਪਰ ਮੈਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਸਨ। ਮੈਂ ਬੜੀ ਮੁਸ਼ਕਲ ਨਾਲ ਬੈਠੀ। ਰੁਦਰ ਮੈਨੂੰ ਕਹਿਣ ਲੱਗੇ ਕਿ ਚੱਲ ਤੈਨੂੰ ਡਾਕਟਰ ਕੋਲ ਲੈ ਕੇ ਚੱਲਦਾ ਹਾਂ, ਪਰ ਮੈਂ ਜਾਣ ਤੋਂ ਮਨ੍ਹਾ ਕਰ ਦਿੱਤਾ। ਪਰ ਰੁਦਰ ਨੇ ਮੇਰੀ ਇੱਕ ਨਾ ਸੁਣੀ, ਉਹ ਮੈਨੂੰ ਜ਼ਬਰਦਸਤੀ ਡਾਕਟਰ ਕੋਲ ਲੈ ਕੇ ਚਲੇ ਗਏ। ਡਾਕਟਰ ਨੇ ਜਦ ਮੇਰਾ ਚੈੱਕਅਪ ਕੀਤਾ ਤਾਂ ਉਸਨੇ ਅਜਿਹੀ ਗੱਲ ਦੱਸੀ ਕਿ ਮੈਂ ਤੇ ਰੁਦਰ ਖੁਸ਼ੀ ਦੇ ਮਾਰੇ ਝੂਮ ਉੱਠੇ ਸੀ। ਡਾਕਟਰ ਨੇ ਦੱਸਿਆ ਸੀ ਕਿ ਮੈਂ ਪ੍ਰੈਗਨੈਂਟ ਹਾਂ, ਪਰ ਉਹਨਾਂ ਨੇ ਨਾਲ ਇਹ ਵੀ ਦੱਸਿਆ ਸੀ ਕਿ ਮਾਂ ਤੇ ਬੱਚਾ ਦੋਨੇ ਹੀ ਕਮਜ਼ੋਰ ਹਨ, ਇਹਨਾਂ ਦੋਨਾਂ ਤੇ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ। ਡਾਕਟਰ ਨੇ ਮੈਨੂੰ ਬੈੱਡ ਰੈਸਟ ਦੱਸ ਦਿੱਤੀ ਸੀ। ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ ਸਨ ਤੇ ਇਹਨਾਂ ਪੰਜ ਸਾਲਾਂ ਵਿੱਚ ਸਾਨੂੰ ਹੁਣ ਖੁਸ਼ਖਬਰੀ ਮਿਲੀ ਸੀ, ਇਸ ਲਈ ਅਸੀਂ ਦੋਨੋਂ ਬਹੁਤ ਖੁਸ਼ ਸੀ। ਫਿਰ ਅਸੀਂ ਘਰ ਵਾਪਸ ਆ ਗਏ। ਰੁਦਰ ਮੈਨੂੰ ਕਹਿਣ ਲੱਗੇ ਕਿ ਰਾਧਿਕਾ, ਅੱਜ ਤੋਂ ਬਾਅਦ ਤੂੰ ਘਰ ਦੇ ਕਿਸੇ ਕੰਮ ਨੂੰ ਹੱਥ ਨਹੀਂ ਲਗਾਵੇਂਗੀ। ਮੈਂ ਘਰ ਦੇ ਕੰਮ ਕਰਨ ਲਈ ਕਿਸੇ ਕੰਮ ਵਾਲੀ ਨੂੰ ਰੱਖ ਲੈਂਦਾ ਹਾਂ। ਮੈਂ ਰੁਦਰ ਨੂੰ ਕੰਮ ਵਾਲੀ ਰੱਖਣ ਤੋਂ ਮਨ੍ਹਾ ਕਰ ਦਿੱਤਾ, ਪਰ ਰੁਦਰ ਕਹਿਣ ਲੱਗੇ ਕਿ ਮੈਂ ਹੁਣ ਤੇਰੀ ਇੱਕ ਵੀ ਨਹੀਂ ਸੁਣਨ ਵਾਲਾ, ਬਸ ਤੂੰ ਚੁੱਪ ਰਹਿ। ਰੁਦਰ ਦੀਆਂ ਗੱਲਾਂ ਤੇ ਮੈਂ ਹੱਸ ਪਈ ਤੇ ਕਿਹਾ, ਠੀਕ ਹੈ, ਜੋ ਤੁਹਾਡਾ ਦਿਲ ਕਰਦਾ ਹੈ ਉਹੀ ਕਰੋ। ਪਰਮਾਤਮਾ ਨੇ ਮੈਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਸੀ, ਇਸ ਲਈ ਮੈਂ ਆਪਣੀ ਦਿਲ ਦੀ ਗੱਲ ਕਿਸੇ ਆਪਣੇ ਨਾਲ ਕਰਨਾ ਚਾਹੁੰਦੀ ਸੀ। ਮੇਰੇ ਮਾਂ-ਬਾਪ ਤਾਂ ਸਾਡੇ ਦੋਨਾਂ ਭੈਣਾਂ ਦੇ ਵਿਆਹ ਤੋਂ ਬਾਅਦ ਚੱਲ ਵਸੇ ਸਨ, ਬਸ ਇੱਕ ਭੈਣ ਹੀ ਸੀ। ਇਸ ਲਈ ਮੈਂ ਜਲਦੀ ਨਾਲ ਆਪਣੀ ਭੈਣ ਨੂੰ ਫੋਨ ਮਿਲਾਇਆ ਤੇ ਉਸ ਨੂੰ ਆਪਣੇ ਪ੍ਰੈਗਨੈਂਟ ਹੋਣ ਦੀ ਖਬਰ ਸੁਣਾਈ। ਉਹ ਬਹੁਤ ਖੁਸ਼ ਹੋਈ। ਉਸ ਨੇ ਕਿਹਾ ਕਿ ਮੈਂ ਕੱਲ੍ਹ ਤੈਨੂੰ ਮਿਲਣ ਆਵਾਂਗੀ। ਮੈਂ ਕਿਹਾ, ਹਾਂ ਹਾਂ ਜ਼ਰੂਰ ਆਵੀਂ। ਰੁਦਰ ਦੇ ਆਫਿਸ ਜਾਣ ਤੋਂ ਬਾਅਦ ਜੋਤੀ ਸਾਡੇ ਘਰ ਆ ਗਈ ਸੀ। ਉਹ ਬਹੁਤ ਖੁਸ਼ ਸੀ। ਉਹ ਕਹਿਣ ਲੱਗੀ ਕਿ ਇਸ ਮੁਸ਼ਕਿਲ ਸਮੇਂ ਵਿੱਚ ਤੂੰ ਇਹ ਬਹੁਤ ਵਧੀਆ ਖਬਰ ਸੁਣਾਈ ਹੈ। ਮੈਂ ਉਸ ਨੂੰ ਦੱਸਿਆ ਕਿ ਡਾਕਟਰ ਨੇ ਮੈਨੂੰ ਬੈੱਡ ਰੈਸਟ ਕਰਨ ਲਈ ਕਿਹਾ ਹੈ, ਇਸ ਲਈ ਰੁਦਰ ਘਰ ਦਾ ਕੰਮ ਕਰਨ ਲਈ ਕੋਈ ਨੌਕਰਾਣੀ ਲੱਭ ਰਹੇ ਹਨ। ਮੇਰੀ ਗੱਲ ਸੁਣ ਕੇ ਜੋਤੀ ਕਹਿਣ ਲੱਗੀ, ਮੈਂ ਇੱਕ ਗੱਲ ਕਹਾਂ, ਤੂੰ ਬੁਰਾ ਤਾਂ ਨਹੀਂ ਮੰਨੇਗੀ? ਮੈਂ ਕਿਹਾ, ਹਾਂ ਹਾਂ ਬੋਲ, ਕੀ ਗੱਲ ਹੈ? ਤੂੰ ਘਰ ਦੇ ਕੰਮਾਂ ਦੇ ਲਈ ਕਿਸੇ ਹੋਰ ਨੂੰ ਰੱਖਣ ਦੀ ਬਜਾਏ ਮੈਨੂੰ ਹੀ ਕੰਮ ਤੇ ਰੱਖ ਲੈ। ਮੈਂ ਤੇਰੇ ਘਰ ਦਾ ਕੰਮ ਚੰਗੀ ਤਰ੍ਹਾਂ ਨਾਲ ਕਰ ਦਿਆ ਕਰਾਂਗੀ ਤੇ ਤੇਰਾ ਖਿਆਲ ਵੀ ਰੱਖ ਲਿਆ ਕਰਾਂਗੀ। ਜਿਹੜੀ ਤਨਖਾਹ ਤੂੰ ਉਸ ਨੂੰ ਦੇਵੇਂਗੀ, ਉਹ ਬਦਲੇ ਵਿੱਚ ਮੈਨੂੰ ਹੀ ਦੇ ਦਿਆ ਕਰੀਂ। ਇਸ ਨਾਲ ਮੇਰੇ ਘਰ ਦਾ ਖਰਚ ਵੀ ਚੱਲ ਜਾਇਆ ਕਰੇਗਾ। ਉਸ ਦੀ ਗੱਲ ਸੁਣ ਕੇ ਮੈਂ ਘਬਰਾ ਗਈ। ਮੈਂ ਕਿਹਾ, ਰੱਬ ਨਾ ਕਰੇ ਜੋਤੀ ਕਿ ਤੂੰ ਮੇਰੇ ਘਰ ਨੌਕਰਾਣੀ ਦਾ ਕੰਮ ਕਰੇਂ, ਤੂੰ ਵੈਸੇ ਹੀ ਮੇਰਾ ਖਿਆਲ ਰੱਖਣ ਆ ਜਾਵੀਂ। ਸਾਡੇ ਦੋਨਾਂ ਭੈਣਾਂ ਵਿੱਚ ਥੋੜ੍ਹੀਆਂ ਬਹੁਤ ਗੱਲਾਂ ਹੋਈਆਂ। ਫਿਰ ਜੋਤੀ ਆਪਣੇ ਘਰ ਚਲੀ ਗਈ। ਸ਼ਾਮ ਨੂੰ ਜਦ ਰੁਦਰ ਆਫਿਸ ਤੋਂ ਘਰ ਆਏ ਤਾਂ ਉਹਨਾਂ ਨਾਲ ਇੱਕ ਨੌਕਰਾਣੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਅੱਜ ਤੋਂ ਬਾਅਦ ਘਰ ਦੇ ਸਾਰੇ ਕੰਮ ਸ਼ੀਲਾ ਕਰੇਗੀ। ਉਹ ਅੱਧਖੜ ਉਮਰ ਦੀ ਔਰਤ ਮੈਨੂੰ ਠੀਕ ਲੱਗੀ। ਮੈਂ ਰੁਦਰ ਦੀਆਂ ਗੱਲਾਂ ਤੋਂ ਸਹਿਮਤੀ ਨਾਲ ਸਿਰ ਹਿਲਾ ਦਿੱਤਾ ਸੀ, ਪਰ ਰਾਤ ਨੂੰ ਜਦ ਮੈਂ ਸੌਣ ਲਈ ਲੇਟੀ ਤਾਂ ਮੇਰੀ ਤੇ ਜੋਤੀ ਦੇ ਵਿੱਚ ਜੋ ਗੱਲ ਹੋਈ ਸੀ, ਉਹ ਗੱਲਾਂ ਮੈਂ ਰੁਦਰ ਨੂੰ ਦੱਸਣ ਲੱਗੀ।
ਮੈਂ ਰੁਦਰ ਨੂੰ ਕਹਿਣ ਲੱਗੀ ਕਿ ਰੁਦਰ, ਜੇ ਜੋਤੀ ਸਾਡੇ ਘਰ ਮੇਰਾ ਖਿਆਲ ਰੱਖਣ ਆ ਜਾਇਆ ਕਰੇ ਤਾਂ ਤੁਸੀਂ ਇਜਾਜ਼ਤ ਦੇ ਦੇਵੋਗੇ? ਰੁਦਰ ਨੇ ਮੈਨੂੰ ਘੂਰਦੇ ਹੋਏ ਕਿਹਾ, ਹਰਗਿਜ਼ ਨਹੀਂ। ਤੇਰੀਆਂ ਅੱਖਾਂ 'ਤੇ ਤਾਂ ਤੇਰੀ ਭੈਣ ਦੇ ਪਿਆਰ ਦੀ ਪੱਟੀ ਬੰਨ੍ਹੀ ਹੋਈ ਹੈ, ਪਰ ਮੈਂ ਪੁਰਾਣੀਆਂ ਗੱਲਾਂ ਨਹੀਂ ਭੁੱਲ ਸਕਦਾ। ਤੂੰ ਕਦੇ ਬੀਤੇ ਦਿਨਾਂ ਦੀਆਂ ਗੱਲਾਂ ਵੀ ਯਾਦ ਕਰ ਲਿਆ ਕਰ, ਤਾਂ ਤੈਨੂੰ ਸਭ ਕੁਝ ਸਮਝ ਆ ਜਾਵੇਗਾ। ਰੁਦਰ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਸਨ। ਮੈਂ ਸੋਚ ਰਹੀ ਸੀ ਕਿ ਮੈਨੂੰ ਕੀ ਜ਼ਰੂਰਤ ਸੀ ਆਪਣੀ ਭੈਣ ਦੀਆਂ ਸਾਰੀਆਂ ਗੱਲਾਂ ਦੱਸਣ ਦੀ। ਕਾਸ਼ ਮੈਂ ਆਪਣੀ ਭੈਣ ਦੀਆਂ ਗੱਲਾਂ ਨੂੰ ਨਾ ਦੱਸਿਆ ਹੁੰਦਾ ਤਾਂ ਮੈਨੂੰ ਇਹ ਗੱਲਾਂ ਨਾ ਸੁਣਨੀਆਂ ਪੈਂਦੀਆਂ। ਮੇਰੀ ਨੌਕਰਾਣੀ ਦਿਨ ਰਾਤ ਘਰ ਦੇ ਸਾਰੇ ਕੰਮ ਕਰਦੀ ਤੇ ਮੈਂ ਆਰਾਮ ਕਰਦੀ। ਹੁਣ ਮੈਨੂੰ ਕਾਫੀ ਖਾਲੀ ਵਕਤ ਮਿਲ ਜਾਂਦਾ ਸੀ। ਇਸ ਖਾਲੀ ਵਕਤ ਵਿੱਚ ਮੈਂ ਆਪਣੀ ਭੈਣ ਨੂੰ ਬੁਲਾ ਲਿਆ ਕਰਦੀ ਸੀ। ਅਸੀਂ ਦੋਨੇ ਭੈਣਾਂ ਕਾਫੀ ਗੱਲਾਂ ਕਰਦੀਆਂ। ਹੌਲੀ-ਹੌਲੀ ਵਕਤ ਗੁਜ਼ਰਦਾ ਗਿਆ। ਇੱਕ ਦਿਨ ਰੁਦਰ ਮੇਰੇ ਕੋਲ ਆਏ ਤੇ ਕਹਿਣ ਲੱਗੇ ਕਿ ਰਾਧਿਕਾ, ਇੱਕ ਬਹੁਤ ਵੱਡੀ ਮੁਸ਼ਕਿਲ ਆ ਗਈ ਹੈ। ਮੈਂ ਘਬਰਾ ਕੇ ਪੁੱਛਿਆ, ਕੀ ਗੱਲ ਹੈ, ਕਿਹੜੀ ਪਰੇਸ਼ਾਨੀ ਹੈ? ਉਹਨਾਂ ਨੇ ਕਿਹਾ ਕਿ ਆਫਿਸ ਦੇ ਕੰਮ ਦੇ ਸਿਲਸਿਲੇ ਵਿੱਚ ਮੈਨੂੰ ਦੋ ਦਿਨਾਂ ਲਈ ਸ਼ਹਿਰ ਤੋਂ ਬਾਹਰ ਜਾਣਾ ਪਵੇਗਾ, ਇਸ ਲਈ ਮੈਂ ਬਹੁਤ ਪਰੇਸ਼ਾਨ ਹਾਂ। ਮੈਂ ਤੈਨੂੰ ਇਸ ਹਾਲਤ ਵਿੱਚ ਇਕੱਲਾ ਛੱਡ ਕੇ ਨਹੀਂ ਜਾਣਾ ਚਾਹੁੰਦਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਰੁਦਰ ਦਾ ਹੱਥ ਫੜ ਕੇ ਕਿਹਾ, ਕੀ ਹੋ ਗਿਆ ਹੈ ਤੁਹਾਨੂੰ? ਤੁਸੀਂ ਬੇਫਿਕਰ ਹੋ ਜਾਓ, ਦੋ ਦਿਨਾਂ ਦੀ ਤਾਂ ਗੱਲ ਹੈ। ਆਪਣੇ ਘਰ ਦੇ ਕੰਮ ਕਰਨ ਲਈ ਨੌਕਰਾਣੀ ਤਾਂ ਹੈ, ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੁਲਾ ਲਿਆ ਕਰਾਂਗੀ। ਰੁਦਰ ਬੇਵੱਸੀ ਨਾਲ ਮੈਨੂੰ ਦੇਖ ਰਹੇ ਸਨ। ਉਹ ਕਹਿਣ ਲੱਗੇ, ਜੇ ਮੇਰੀ ਮਜਬੂਰੀ ਨਾ ਹੁੰਦੀ ਤਾਂ ਮੈਂ ਤੈਨੂੰ ਇਸ ਹਾਲਤ ਵਿੱਚ ਕਦੇ ਵੀ ਛੱਡ ਕੇ ਨਾ ਜਾਂਦਾ। ਮੈਂ ਰੁਦਰ ਨੂੰ ਹੌਸਲਾ ਦਿੱਤਾ ਤਾਂ ਉਹ ਮੇਰੀ ਗੱਲ ਮੰਨ ਗਏ ਤੇ ਆਪਣੇ ਸਫ਼ਰ ਲਈ ਚਲੇ ਗਏ। ਰੁਦਰ ਦੇ ਜਾਣ ਤੋਂ ਬਾਅਦ ਮੈਂ ਸੋਚਣ ਲੱਗੀ ਕਿ ਕਾਸ਼ ਜੋਤੀ ਮੈਨੂੰ ਮਿਲਣ ਆ ਜਾਂਦੀ ਤਾਂ ਚੰਗਾ ਹੁੰਦਾ। ਪੂਰਾ ਦਿਨ ਮੈਂ ਜੋਤੀ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਨਹੀਂ ਆਈ। ਪਰ ਸ਼ਾਮ ਨੂੰ ਮੇਰੀ ਨੌਕਰਾਣੀ ਨੇ ਕਿਹਾ ਕਿ ਮੇਮ ਸਾਹਿਬ, ਤੁਹਾਨੂੰ ਮਿਲਣ ਤੁਹਾਡੀ ਭੈਣ ਜੋਤੀ ਆਈ ਹੈ। ਜੋਤੀ ਦਾ ਨਾਮ ਸੁਣਦੇ ਹੀ ਮੈਂ ਖੁਸ਼ ਹੋ ਗਈ। ਮੈਂ ਉਸ ਨੂੰ ਕਿਹਾ ਕਿ ਉਸ ਨੂੰ ਅੰਦਰ ਭੇਜ ਦਿਓ। ਜਦ ਜੋਤੀ ਮੈਨੂੰ ਮਿਲਣ ਲਈ ਕਮਰੇ ਵਿੱਚ ਆਈ ਤਾਂ ਉਸ ਦੀ ਹਾਲਤ ਦੇਖ ਕੇ ਮੈਂ ਹੈਰਾਨ ਰਹਿ ਗਈ। ਉਸ ਦੇ ਚਿਹਰੇ 'ਤੇ ਜਗ੍ਹਾ-ਜਗ੍ਹਾ ਚੋਟ ਦੇ ਨਿਸ਼ਾਨ ਲੱਗੇ ਸਨ ਤੇ ਉਸ ਦੇ ਵਾਲ ਵੀ ਖਿੰਡੇ ਹੋਏ ਸਨ। ਉਹ ਮੈਨੂੰ ਰੋ-ਰੋ ਕੇ ਕਹਿਣ ਲੱਗੀ ਕਿ ਮੈਂ ਬਹੁਤ ਪਰੇਸ਼ਾਨ ਹਾਂ ਰਾਧਿਕਾ, ਮੇਰੇ ਘਰ ਨੂੰ ਟੁੱਟਣ ਤੋਂ ਤੂੰ ਹੀ ਹੁਣ ਬਚਾ ਸਕਦੀ ਐਂ। ਮੇਰੇ ਪਤੀ ਨੇ ਮੈਨੂੰ ਬਹੁਤ ਮਾਰਿਆ ਤੇ ਕਿਹਾ ਕਿ ਹੁਣ ਮੈਂ ਤੈਨੂੰ ਛੱਡ ਦਵਾਂਗਾ, ਮੈਂ ਤੈਨੂੰ ਤਲਾਕ ਦੇ ਦਵਾਂਗਾ। ਅਜਿਹੇ ਮੁਸ਼ਕਿਲ ਸਮੇਂ ਵਿੱਚ ਮੈਂ ਕਿਸ ਦਾ ਸਹਾਰਾ ਲਵਾਂ, ਮਾਂ-ਬਾਪ ਤਾਂ ਹੈ ਹੀ ਨਹੀਂ। ਇਸ ਲਈ ਮੈਂ ਤੇਰੇ ਕੋਲ ਆਈ ਹਾਂ ਕਿ ਹੁਣ ਤੂੰ ਹੀ ਮੇਰੇ ਪਤੀ ਨੂੰ ਸਮਝਾ ਸਕਦੀ ਐਂ। ਮੈਂ ਕਿਹਾ, ਹਾਂ ਹਾਂ ਕਿਉਂ ਨਹੀਂ, ਪਰ ਹੁਣ ਰਾਤ ਹੋਣ ਵਾਲੀ ਹੈ, ਆਪਾਂ ਕੱਲ੍ਹ ਚੱਲਾਂਗੇ। ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ ਤੇ ਕਹਿਣ ਲੱਗੀ ਕਿ ਨਹੀਂ, ਆਪਾਂ ਅੱਜ ਹੀ ਚੱਲਦੇ ਹਾਂ, ਕਿਉਂਕਿ ਜੇ ਅੱਜ ਇਸ ਦਾ ਫੈਸਲਾ ਨਾ ਹੋਇਆ ਤਾਂ ਮੈਂ ਹੁਣ ਉਸਦੇ ਨਾਲ ਨਹੀਂ ਰਹਿ ਸਕਦੀ। ਆਪਣੀ ਭੈਣ ਦੀ ਹਾਲਤ ਦੇਖ ਕੇ ਮੇਰੇ ਤੋਂ ਰਿਹਾ ਨਾ ਗਿਆ। ਮੈਂ ਕਿਹਾ, ਠੀਕ ਹੈ, ਚੱਲਦੇ ਹਾਂ।
ਮੈਂ ਟੈਕਸੀ ਕੀਤੀ ਤੇ ਫਿਰ ਅਸੀਂ ਦੋਨੇ ਭੈਣਾਂ ਜੋਤੀ ਦੇ ਘਰ ਲਈ ਨਿਕਲ ਗਈਆਂ। ਜਦ ਅਸੀਂ ਉਸਦੇ ਘਰ ਪਹੁੰਚੀਆਂ ਤਾਂ ਉਹ ਮੈਨੂੰ ਇੱਕ ਕਮਰੇ ਵੱਲ ਲੈ ਕੇ ਗਈ। ਉਸ ਨੇ ਕਿਹਾ, ਮੇਰੇ ਪਤੀ ਇਸੇ ਕਮਰੇ ਵਿੱਚ ਹਨ, ਹੁਣ ਤੂੰ ਹੀ ਉਸ ਨੂੰ ਸਮਝਾ ਸਕਦੀ ਐਂ। ਮੈਂ ਕਿਹਾ, ਤੂੰ ਫਿਕਰ ਨਾ ਕਰ, ਮੇਰੇ ਤੋਂ ਜਿੰਨਾ ਹੋਇਆ ਮੈਂ ਕੋਸ਼ਿਸ਼ ਕਰਾਂਗੀ। ਮੈਂ ਜਿਵੇਂ ਹੀ ਕਮਰੇ ਦੇ ਦਰਵਾਜ਼ੇ ਕੋਲ ਗਈ ਤਾਂ ਜੋਤੀ ਨੇ ਮੈਨੂੰ ਧੱਕਾ ਦੇ ਕੇ ਕਮਰੇ ਵਿੱਚ ਕਰ ਦਿੱਤਾ ਤੇ ਬਾਹਰ ਤੋਂ ਕਮਰੇ ਦਾ ਦਰਵਾਜ਼ਾ ਲਗਾ ਦਿੱਤਾ। ਇਹ ਸਭ ਦੇਖ ਕੇ ਤਾਂ ਮੈਂ ਹੈਰਾਨ ਰਹਿ ਗਈ। ਅਜੇ ਮੈਂ ਕੁਝ ਸਮਝ ਹੀ ਨਾ ਸਕੀ ਸੀ ਕਿ ਮੈਂ ਕੁਝ ਅਜਿਹਾ ਦੇਖਿਆ ਜਿਸ ਨੂੰ ਦੇਖ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ, ਕਿਉਂਕਿ ਕਮਰੇ ਦੇ ਅੰਦਰ ਲਾਲ ਰੰਗ ਨਾਲ ਦੀਵਾਰ ਨੂੰ ਪੇਂਟ ਕੀਤਾ ਗਿਆ ਸੀ ਤੇ ਉਹ ਡਰਾਵਣਾ ਦ੍ਰਿਸ਼ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ ਸਨ। ਮੈਂ ਅੱਜ ਤੋਂ ਪੰਜ ਸਾਲ ਪਿੱਛੇ ਚਲੇ ਗਈ ਸੀ, ਕਿਉਂਕਿ ਪੰਜ ਸਾਲ ਪਹਿਲਾਂ ਵੀ ਮੇਰੇ ਨਾਲ ਕੁਝ ਅਜਿਹਾ ਹੀ ਹੋਇਆ ਸੀ। ਮੈਂ ਕਮਰੇ ਵਿੱਚ ਬੰਦ ਸੀ ਤੇ ਰੋ-ਰੋ ਕੇ ਆਪਣੀ ਮਾਂ ਨੂੰ ਬੁਲਾ ਰਹੀ ਸੀ। ਮਾਂ ਜਦ ਕਮਰੇ ਤੋਂ ਬਾਹਰ ਆਈ ਸੀ ਤਾਂ ਮੈਨੂੰ ਕਹਿਣ ਲੱਗੀ ਕਿ ਰਾਧਿਕਾ, ਤੂੰ ਜਿਹੜਾ ਗੁਨਾਹ ਕੀਤਾ ਹੈ ਉਸ ਨਾਲ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੇ ਹਾਂ। ਮੈਂ ਤੇਰੇ ਬਾਪ ਨੂੰ ਕੀ ਮੂੰਹ ਦਿਖਾਵਾਂਗੀ? ਮੈਂ ਕਿਹਾ, ਮਾਂ, ਮੇਰੀ ਗਲਤੀ ਇੰਨੀ ਵੀ ਵੱਡੀ ਨਹੀਂ ਸੀ, ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮਾਂ ਨੇ ਕਿਹਾ, ਰਾਧਿਕਾ, ਆਪਣੀ ਬਕਵਾਸ ਬੰਦ ਕਰ, ਇਸ ਤੋਂ ਬਾਅਦ ਮੂੰਹ ਵਿੱਚੋਂ ਇੱਕ ਸ਼ਬਦ ਵੀ ਨਾ ਕੱਢੀਂ, ਕਿਉਂਕਿ ਤੇਰੇ ਪਾਪਾ ਘਰ ਆ ਗਏ ਹਨ ਤੇ ਤੇਰੀ ਬਿਲਕੁਲ ਵੀ ਆਵਾਜ਼ ਨਹੀਂ ਆਉਣੀ ਚਾਹੀਦੀ। ਮੈਂ ਡਰੀ ਸਹਿਮੀ ਸੀ, ਇਸ ਲਈ ਮੈਂ ਚੁੱਪ ਹੋ ਗਈ। ਪਾਪਾ ਜਦ ਘਰ ਆਏ ਤਾਂ ਆਉਂਦੇ ਹੀ ਸਾਡੇ ਦੋਨਾਂ ਭੈਣਾਂ ਬਾਰੇ ਪੁੱਛਣ ਲੱਗੇ। ਫਿਰ ਮੈਨੂੰ ਜੋਤੀ ਦੀ ਆਵਾਜ਼ ਸੁਣਾਈ ਦਿੱਤੀ। ਜੋਤੀ ਤੇ ਮੈਂ ਅਸੀਂ ਦੋਵੇਂ ਜੁੜਵਾ ਭੈਣਾਂ ਸੀ। ਜੋਤੀ ਪਾਪਾ ਦੇ ਕੋਲ ਜਾ ਕੇ ਬੈਠ ਗਈ ਤੇ ਕਹਿਣ ਲੱਗੀ, ਕੀ ਹੋਇਆ ਪਾਪਾ, ਮੈਂ ਤਾਂ ਇੱਥੇ ਹੀ ਹਾਂ। ਪਾਪਾ ਨੇ ਕਿਹਾ, ਹਾਂ, ਪਰ ਰਾਧਿਕਾ ਕਿੱਥੇ ਹੈ? ਜੋਤੀ ਨੇ ਕਿਹਾ, ਤੁਸੀਂ ਉਸ ਦਾ ਨਾਂ ਨਾ ਲਓ, ਉਸਨੇ ਆਪਣੀ ਇੱਜ਼ਤ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਫਿਰ ਮਾਂ ਦੀ ਆਵਾਜ਼ ਆਈ, ਚੁੱਪ ਕਰ ਜੋਤੀ, ਜਾ ਜਾ ਕੇ ਆਪਣੇ ਪਾਪਾ ਲਈ ਖਾਣਾ ਲੈ ਕੇ ਆ। ਪਾਪਾ ਨੇ ਕਿਹਾ, ਨਹੀਂ, ਮੈਂ ਖਾਣਾ ਨਹੀਂ ਖਾਵਾਂਗਾ। ਜੋਤੀ, ਪਹਿਲਾਂ ਮੈਨੂੰ ਪੂਰੀ ਗੱਲ ਦੱਸ। ਮੈਂ ਕਮਰੇ ਵਿੱਚ ਬੈਠੀ ਸਾਰੀਆਂ ਗੱਲਾਂ ਸੁਣ ਕੇ ਥਰ-ਥਰ ਕੰਬਣ ਲੱਗੀ। ਜੋਤੀ ਕਹਿਣ ਲੱਗੀ, ਪਾਪਾ, ਮੈਂ ਰਾਧਿਕਾ ਨੂੰ ਰੰਗੇ ਹੱਥੀਂ ਫੜ ਲਿਆ ਹੈ। ਜੋ ਗੁਨਾਹ ਉਸਨੇ ਕੀਤਾ ਹੈ ਉਹ ਮਾਫ਼ੀ ਦੇ ਲਾਇਕ ਨਹੀਂ ਹੈ। ਇਹ ਸਭ ਦੇਖ ਕੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ, ਇਸ ਲਈ ਮੈਂ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਪਾਪਾ, ਇੱਕ ਗੱਲ ਕਹਾਂ, ਰਾਧਿਕਾ ਜਿਹੀ ਔਲਾਦ ਨੂੰ ਤਾਂ ਮਰ ਹੀ ਜਾਣਾ ਚਾਹੀਦਾ ਹੈ, ਨਹੀਂ ਤਾਂ ਅੱਗੇ ਚੱਲ ਕੇ ਉਹ ਤੁਹਾਡੀ ਇੱਜ਼ਤ ਨੂੰ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡੇਗੀ। ਥੋੜ੍ਹੀ ਦੇਰ ਖਾਮੋਸ਼ੀ ਰਹੀ, ਫਿਰ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਸਾਹਮਣੇ ਪਾਪਾ ਖੜ੍ਹੇ ਸਨ। ਮੈਂ ਉਹਨਾਂ ਨੂੰ ਦੇਖ ਕੇ ਥਰ-ਥਰ ਕੰਬ ਰਹੀ ਸੀ। ਉਹਨਾਂ ਨੇ ਮੇਰਾ ਹੱਥ ਫੜਦੇ ਹੋਏ ਮੈਨੂੰ ਉਠਾਇਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਪਾਪਾ ਅੱਜ ਤਾਂ ਮੈਨੂੰ ਜਿੰਦਾ ਨਹੀਂ ਛੱਡਣਗੇ। ਮੇਰੀ ਹਾਲਤ ਦੇਖ ਕੇ ਪਾਪਾ ਮੇਰੇ ਲਈ ਇੱਕ ਪਾਣੀ ਦਾ ਗਿਲਾਸ ਲੈ ਕੇ ਆਏ ਤੇ ਮੈਨੂੰ ਕਹਿਣ ਲੱਗੇ, ਰਾਧਿਕਾ, ਪਹਿਲਾਂ ਤੂੰ ਪਾਣੀ ਪੀ। ਮੈਂ ਕੰਬਦੇ ਹੱਥਾਂ ਨਾਲ ਪਾਣੀ ਦਾ ਗਿਲਾਸ ਫੜਿਆ ਤੇ ਪਾਣੀ ਪੀਣ ਲੱਗੀ। ਪਾਣੀ ਪੀਣ ਤੋਂ ਬਾਅਦ ਪਾਪਾ ਨੇ ਮੈਨੂੰ ਕਿਹਾ, ਹੁਣ ਦੱਸ ਕੀ ਗੱਲ ਹੈ, ਘਰ ਵਿੱਚ ਕਿਸ ਕਿਸਮ ਦਾ ਤਮਾਸ਼ਾ ਬਣਾਇਆ ਹੈ? ਪਾਪਾ ਦੀ ਗੱਲ ਸੁਣ ਕੇ ਮੈਂ ਫੁੱਟ-ਫੁੱਟ ਕੇ ਰੋਣ ਲੱਗੀ ਤੇ ਰੋਂਦੇ ਹੋਏ ਕਹਿਣ ਲੱਗੀ ਕਿ ਪਾਪਾ, ਮੈਂ ਸੱਚਮੁੱਚ ਹੀ ਤੁਹਾਡੀ ਕਸੂਰਵਾਰ ਹਾਂ। ਮੈਂ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੈ। ਮੈਂ ਤੁਹਾਡੀ ਛੋਟੀ ਬੇਟੀ ਨਹੀਂ ਹਾਂ। ਪਾਪਾ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ ਕਿ ਪਹਿਲਾਂ ਆਪਣਾ ਕਸੂਰ ਦੱਸ।
ਮੈਂ ਕਿਹਾ, ਪਾਪਾ, ਤੁਸੀਂ ਮੈਨੂੰ ਤੇ ਜੋਤੀ ਨੂੰ ਜਿਹੜਾ ਫੋਨ ਲਿਆ ਕੇ ਦਿੱਤਾ ਸੀ, ਮੈਂ ਇੱਕ ਮੁੰਡੇ ਨਾਲ ਗੱਲਾਂ ਕਰਨ ਲੱਗੀ ਸੀ। ਗੱਲਾਂ-ਗੱਲਾਂ ਵਿੱਚ ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਸੀ। ਫਿਰ ਉਸ ਮੁੰਡੇ ਨੇ ਮੈਨੂੰ ਆਪਣਾ ਫੋਨ ਨੰਬਰ ਦੇ ਦਿੱਤਾ ਸੀ ਤੇ ਅਸੀਂ ਫੋਨ 'ਤੇ ਗੱਲਾਂ ਕਰਦੇ ਰਹਿੰਦੇ, ਪਰ ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ। ਪਰ ਅੱਜ ਜਦ ਮੈਂ ਉਸ ਨਾਲ ਗੱਲ ਕਰ ਰਹੀ ਸੀ ਤਾਂ ਮੈਂ ਗੱਲ ਵਿੱਚ ਇੰਨੀ ਖੋ ਗਈ ਕਿ ਪਤਾ ਹੀ ਨਹੀਂ ਚੱਲਿਆ ਕਿ ਕਮਰੇ ਵਿੱਚ ਕੌਣ ਆਇਆ ਹੈ, ਕਿਉਂਕਿ ਗੱਲ ਹੀ ਕੁਝ ਅਜਿਹੀ ਸੀ। ਉਸ ਨੇ ਮੈਨੂੰ ਦੱਸਿਆ ਕਿ ਉਸ ਨੂੰ ਇੱਕ ਚੰਗੀ ਨੌਕਰੀ ਮਿਲ ਗਈ ਹੈ ਤੇ ਉਹ ਹੁਣ ਆਪਣੇ ਵਿਆਹ ਦੀ ਗੱਲ ਘਰ ਕਰ ਸਕਦਾ ਹੈ। ਅਸੀਂ ਦੋਨੋਂ ਇਹੀ ਗੱਲ ਕਰ ਰਹੇ ਸੀ ਕਿ ਅਚਾਨਕ ਜੋਤੀ ਆ ਗਈ ਤੇ ਸਾਡੀਆਂ ਗੱਲਾਂ ਸੁਣ ਲਈਆਂ। ਉਸ ਨੇ ਫੋਨ ਮੇਰੇ ਹੱਥਾਂ ਵਿੱਚੋਂ ਖੋਹ ਲਿਆ ਤੇ ਮੈਨੂੰ ਇਸ ਕਮਰੇ ਵਿੱਚ ਬੰਦ ਕਰ ਦਿੱਤਾ। ਪਾਪਾ ਨੇ ਮੈਨੂੰ ਕਿਹਾ, ਰਾਧਿਕਾ, ਵੈਸੇ ਤਾਂ ਕਿਸੇ ਗੈਰ ਆਦਮੀ ਨਾਲ ਇਸ ਤਰ੍ਹਾਂ ਗੱਲਾਂ ਕਰਨਾ ਗਲਤ ਗੱਲ ਹੈ, ਇਹ ਗੱਲ ਤਾਂ ਤੈਨੂੰ ਚੰਗੀ ਤਰ੍ਹਾਂ ਪਤਾ ਹੋਵੇਗੀ। ਮੈਂ ਸਹਿਮਤੀ ਨਾਲ ਸਿਰ ਹਿਲਾ ਦਿੱਤਾ। ਫਿਰ ਤੂੰ ਅਜਿਹਾ ਕਿਉਂ ਕੀਤਾ? ਮੈਂ ਕਿਹਾ, ਪਾਪਾ, ਮੇਰੇ ਤੋਂ ਗਲਤੀ ਹੋ ਗਈ। ਫਿਰ ਪਾਪਾ ਨੇ ਕਿਹਾ, ਚੱਲ ਠੀਕ ਹੈ, ਮੇਰੀ ਉਸ ਮੁੰਡੇ ਨਾਲ ਗੱਲ ਕਰਵਾ। ਮੈਂ ਕਿਹਾ, ਫੋਨ ਤਾਂ ਜੋਤੀ ਦੇ ਕੋਲ ਹੈ। ਪਾਪਾ ਨੇ ਕਿਹਾ, ਠੀਕ ਹੈ, ਜੋਤੀ ਤੋਂ ਜਾ ਕੇ ਫੋਨ ਲੈ ਕੇ ਆ। ਮੈਂ ਕਮਰੇ ਤੋਂ ਬਾਹਰ ਗਈ ਅਤੇ ਜੋਤੀ ਨੂੰ ਕਿਹਾ ਕਿ ਮੈਨੂੰ ਫੋਨ ਦੇ। ਜੋਤੀ ਨੇ ਕਿਹਾ, ਤੇਰਾ ਮੂੰਹ ਤੋੜ ਦਵਾਂਗੀ ਜੇ ਤੂੰ ਦੁਬਾਰਾ ਫੋਨ ਦਾ ਨਾਮ ਲਿਆ ਤਾਂ। ਮੈਂ ਕਿਹਾ, ਫੋਨ ਮੈਂ ਨਹੀਂ, ਪਾਪਾ ਮੰਗ ਰਹੇ ਹਨ। ਮੇਰੀ ਗੱਲ ਸੁਣ ਕੇ ਉਹ ਹੈਰਾਨ ਹੋ ਗਈ। ਬੜੀ ਮੁਸ਼ਕਲ ਨਾਲ ਉਸਨੇ ਮੈਨੂੰ ਫੋਨ ਫੜਾਇਆ। ਮੈਂ ਰੁਦਰ ਦਾ ਨੰਬਰ ਮਿਲਾਇਆ ਤੇ ਉਸ ਨੂੰ ਕਿਹਾ, ਮੇਰੇ ਪਾਪਾ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਹਨ। ਫਿਰ ਪਾਪਾ ਤੇ ਰੁਦਰ ਦੋਨੋਂ ਗੱਲ ਕਰਨ ਲੱਗੇ। ਪਾਪਾ ਨੇ ਕਿਹਾ, ਬੇਟਾ, ਮੈਨੂੰ ਪਤਾ ਚੱਲਿਆ ਹੈ ਕਿ ਤੂੰ ਤੇ ਰਾਧਿਕਾ ਇੱਕ ਦੂਜੇ ਨੂੰ ਪਸੰਦ ਕਰਦੇ ਹੋ। ਉਧਰੋਂ ਰੁਦਰ ਨੇ ਕੀ ਕਿਹਾ ਮੈਨੂੰ ਸਮਝ ਨਹੀਂ ਲੱਗਿਆ। ਫਿਰ ਪਾਪਾ ਨੇ ਫੋਨ ਰੱਖ ਦਿੱਤਾ ਤੇ ਮੈਨੂੰ ਕਿਹਾ ਕਿ ਉਹ ਮੁੰਡਾ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਅਗਲੇ ਇੱਕ ਦੋ ਦਿਨਾਂ ਵਿੱਚ ਉਸ ਦੇ ਘਰ ਵਾਲੇ ਤੈਨੂੰ ਦੇਖਣ ਆ ਰਹੇ ਹਨ। ਪਾਪਾ ਦੀ ਗੱਲ ਸੁਣ ਕੇ ਮੇਰੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਮੈਂ ਬਹੁਤ ਖੁਸ਼ ਸੀ। ਪਾਪਾ ਮੈਨੂੰ ਕਮਰੇ ਵਿੱਚੋਂ ਬਾਹਰ ਲੈ ਕੇ ਆਏ। ਫਿਰ ਅਸੀਂ ਇਕੱਠੇ ਬੈਠ ਕੇ ਖਾਣਾ ਖਾਧਾ। ਖਾਣਾ ਖਾਂਦੇ ਸਮੇਂ ਪਾਪਾ ਨੇ ਮਾਂ ਨੂੰ ਵੀ ਇਹ ਗੱਲ ਦੱਸੀ ਕਿ ਕੱਲ੍ਹ ਨੂੰ ਮੁੰਡੇ ਵਾਲੇ ਰਾਧਿਕਾ ਨੂੰ ਦੇਖਣ ਲਈ ਆਉਣ ਵਾਲੇ ਹਨ। ਇਹ ਗੱਲ ਸੁਣ ਕੇ ਮੇਰੀ ਮਾਂ ਬਹੁਤ ਖੁਸ਼ ਹੋ ਗਈ, ਪਰ ਮੈਂ ਦੇਖਿਆ ਕਿ ਜੋਤੀ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਉਹ ਮੈਨੂੰ ਘੂਰ ਰਹੀ ਸੀ। ਅਗਲੇ ਦਿਨ ਵੱਡੀ ਗੱਡੀ ਸਾਡੇ ਘਰ ਦੇ ਸਾਹਮਣੇ ਆ ਕੇ ਰੁਕੀ ਸੀ। ਮੁਹੱਲੇ ਵਾਲੇ ਵੀ ਦੇਖ ਕੇ ਹੈਰਾਨ ਰਹਿ ਗਏ ਸਨ। ਮੈਂ ਤਾਂ ਖੁਦ ਹੀ ਰੁਦਰ ਦੇ ਘਰ ਵਾਲਿਆਂ ਦਾ ਰਹਿਣ-ਸਹਿਣ ਦੇਖ ਕੇ ਹੈਰਾਨ ਰਹਿ ਗਈ ਸੀ। ਉਹ ਬਹੁਤ ਹੀ ਚੰਗੇ ਲੋਕ ਸਨ। ਰੁਦਰ ਦੇ ਘਰ ਵਾਲੇ ਮੇਰੇ ਮੰਮੀ-ਪਾਪਾ ਦੋਨਾਂ ਨੂੰ ਹੀ ਪਸੰਦ ਆਏ। ਤੇ ਇਸ ਤਰ੍ਹਾਂ ਮੇਰਾ ਤੇ ਰੁਦਰ ਦਾ ਰਿਸ਼ਤਾ ਤੈਅ ਹੋ ਗਿਆ। ਪਰ ਜੋਤੀ ਤਾਂ ਮੇਰੀ ਦੁਸ਼ਮਣ ਬਣ ਗਈ ਸੀ। ਉਸਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਸੀ ਕਿ ਮੇਰਾ ਇਹ ਰਿਸ਼ਤਾ ਨਾ ਹੋਵੇ, ਪਰ ਉਸਦੀ ਹਰ ਕੋਸ਼ਿਸ਼ ਨਾਕਾਮਯਾਬ ਹੋ ਗਈ। ਦੋ ਮਹੀਨਿਆਂ ਬਾਅਦ ਮੇਰਾ ਤੇ ਰੁਦਰ ਦਾ ਵਿਆਹ ਹੋ ਗਿਆ ਤੇ ਮੈਂ ਦੁਲਹਨ ਬਣ ਕੇ ਰੁਦਰ ਦੇ ਘਰ ਆ ਗਈ। ਰੁਦਰ ਬਹੁਤ ਚੰਗੇ ਇਨਸਾਨ ਸਨ। ਮੈਂ ਉਹਨਾਂ ਨਾਲ ਬਹੁਤ ਖੁਸ਼ ਸੀ। ਕੁਝ ਸਮੇਂ ਬਾਅਦ ਪਾਪਾ ਨੇ ਜੋਤੀ ਦਾ ਵੀ ਵਿਆਹ ਤੈਅ ਕਰ ਦਿੱਤਾ ਸੀ। ਜੋਤੀ ਦਾ ਸਸੁਰਾਲ ਮੇਰੇ ਸਸੁਰਾਲ ਤੋਂ ਕੁਝ ਹੀ ਦੂਰੀ 'ਤੇ ਸੀ ਤੇ ਉਸ ਦਾ ਵੀ ਵਿਆਹ ਹੋ ਗਿਆ। ਪਰ ਜੋ ਕੁਝ ਵੀ ਜੋਤੀ ਨੇ ਮੇਰੇ ਨਾਲ ਕੀਤਾ ਸੀ, ਮੈਂ ਜੋਤੀ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਸਨ। ਪਰ ਮਾਂ-ਬਾਪ ਦੇ ਗੁਜ਼ਰਨ ਤੋਂ ਬਾਅਦ ਇੱਕ ਦਿਨ ਅਚਾਨਕ ਜੋਤੀ ਮੇਰੇ ਘਰ ਆ ਗਈ ਤੇ ਬੀਤੇ ਦਿਨਾਂ ਦੀ ਗਲਤੀ ਦੀ ਮਾਫ਼ੀ ਮੇਰੇ ਤੋਂ ਮੰਗਣ ਲੱਗੀ।
ਮੈਂ ਵੀ ਵੱਡਾ ਦਿਲ ਕਰਕੇ ਉਸ ਨੂੰ ਮਾਫ਼ ਕਰ ਦਿੱਤਾ। ਹੁਣ ਅਕਸਰ ਹੀ ਜੋਤੀ ਸਾਡੇ ਘਰ ਆਉਣ ਲੱਗੀ ਸੀ। ਉਸ ਨੇ ਮੈਨੂੰ ਦੱਸਿਆ ਕਿ ਉਸ ਦਾ ਪਤੀ ਇੱਕ ਚੰਗਾ ਇਨਸਾਨ ਨਹੀਂ ਹੈ, ਉਹ ਇੱਕ ਸ਼ਰਾਬੀ ਹੈ ਤੇ ਉਸ ਨੂੰ ਮਾਰਦਾ ਕੁੱਟਦਾ ਰਹਿੰਦਾ ਹੈ। ਉਸ ਦੇ ਦੁੱਖ ਨੂੰ ਸੁਣ ਕੇ ਮੈਂ ਵੀ ਦੁਖੀ ਹੋ ਜਾਂਦੀ ਸੀ। ਰੁਦਰ ਨੂੰ ਜਦ ਵੀ ਪਤਾ ਚੱਲਦਾ ਕਿ ਜੋਤੀ ਘਰ ਆਈ ਸੀ ਤਾਂ ਉਹ ਬਹੁਤ ਗੁੱਸਾ ਕਰਦੇ, ਕਿਉਂਕਿ ਉਹ ਜੋਤੀ ਦੀਆਂ ਹਰਕਤਾਂ ਤੋਂ ਜਾਣੂ ਸਨ। ਉਹ ਮੈਨੂੰ ਸਮਝਾਉਂਦੇ ਰਹਿੰਦੇ ਕਿ ਰਾਧਿਕਾ, ਤੇਰੀ ਭੈਣ ਬਦਲੀ ਨਹੀਂ ਹੈ, ਉਹ ਹੁਣ ਵੀ ਉਵੇਂ ਦੀ ਉਵੇਂ ਹੀ ਹੈ। ਇਸ ਗੱਲ ਤੇ ਮੈਂ ਉਹਨਾਂ ਨੂੰ ਕਹਿੰਦੀ ਕਿ ਨਹੀਂ, ਉਹ ਹੁਣ ਬਦਲ ਚੁੱਕੀ ਹੈ, ਤੁਸੀਂ ਬੇਵਜ੍ਹਾ ਪੁਰਾਣੀਆਂ ਗੱਲਾਂ ਨੂੰ ਦਿਲ ਤੇ ਲਗਾ ਕੇ ਬੈਠੇ ਹੋ। ਪਰ ਅੱਜ ਜਦ ਫਿਰ ਤੋਂ ਜੋਤੀ ਨੇ ਮੈਨੂੰ ਹਨੇਰੇ ਕਮਰੇ ਵਿੱਚ ਬੰਦ ਕਰ ਦਿੱਤਾ ਤਾਂ ਮੈਨੂੰ ਯਕੀਨ ਹੋਇਆ, ਸੱਚ ਗੱਲ ਹੈ, ਰੁਦਰ ਸੱਚ ਕਹਿੰਦੇ ਸੀ ਕਿ ਉਹ ਬਿਲਕੁਲ ਨਹੀਂ ਬਦਲੀ। ਮੇਰੀ ਨਜ਼ਰ ਕਮਰੇ ਦੀ ਕੰਧ ਤੇ ਪਈ। ਉਸ ਕੰਧ ਤੇ ਲਾਲ ਰੰਗ ਨਾਲ ਲਿਖਿਆ ਸੀ, ਅੱਜ ਦੀ ਰਾਤ ਤੂੰ ਮੇਰੇ ਪਤੀ ਦੀ ਦੁਲਹਨ ਬਣ ਜਾ। ਇਹ ਸਭ ਦੇਖ ਕੇ ਤਾਂ ਮੈਂ ਬਹੁਤ ਘਬਰਾ ਗਈ। ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੇਰੇ ਸਾਹਮਣੇ ਮੇਰਾ ਭਣੋਈਆ ਖੜ੍ਹਾ ਸੀ। ਉਸ ਨੂੰ ਦੇਖ ਕੇ ਹੀ ਮੈਂ ਘਬਰਾ ਗਈ। ਉਹ ਅੱਗੇ ਵਧਿਆ ਤੇ ਉਸ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿਹਾ, ਰਾਧਿਕਾ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਚੱਲ ਆ, ਮੈਂ ਤੈਨੂੰ ਤੇਰੇ ਘਰ ਛੱਡ ਦਿੰਦਾ ਹਾਂ। ਉਸ ਦੀਆਂ ਗੱਲਾਂ ਤੋਂ ਮੈਂ ਹੈਰਾਨ ਹੋਈ। ਮੈਂ ਇੱਕ ਲੰਬਾ ਗਹਿਰਾ ਸਾਹ ਲਿਆ ਤੇ ਫਿਰ ਕਿਹਾ, ਮੈਂ ਤੁਹਾਡੇ ਤੇ ਕਿਵੇਂ ਯਕੀਨ ਕਰਾਂ, ਤੁਸੀਂ ਤਾਂ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਉਹਨਾਂ ਨੇ ਗਹਿਰਾ ਸਾਹ ਲਿਆ ਤੇ ਕਿਹਾ, ਰਾਧਿਕਾ, ਜ਼ਿੰਦਗੀ ਤਾਂ ਜੋਤੀ ਨੇ ਮੇਰੀ ਖਰਾਬ ਕਰਕੇ ਰੱਖ ਦਿੱਤੀ ਹੈ। ਉਹ ਹਰ ਵਕਤ ਮੇਰੇ ਤੇ ਝੂਠੇ ਇਲਜ਼ਾਮ ਲਗਾਉਂਦੀ ਹੈ। ਮੈਂ ਅੱਜ ਤੱਕ ਕਦੇ ਉਸ ਤੇ ਹੱਥ ਨਹੀਂ ਚੁੱਕਿਆ। ਸ਼ਾਇਦ ਉਹ ਮੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਆਪਣੇ ਭਣੋਈਏ ਆਕਾਸ਼ ਦੀਆਂ ਗੱਲਾਂ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ। ਉਹਨਾਂ ਨੇ ਕਿਹਾ ਕਿ ਅੱਜ ਜਦ ਮੈਂ ਘਰ ਆਇਆ ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਤੇਰੇ ਲਈ ਇੱਕ ਤੋਹਫ਼ਾ ਲੈ ਕੇ ਆਈ ਹਾਂ, ਜਾ ਜਾ ਕੇ ਕਮਰੇ ਵਿੱਚ ਦੇਖ ਲੈ। ਮੈਨੂੰ ਕੁਝ ਸਮਝ ਨਹੀਂ ਆਇਆ ਤਾਂ ਮੈਂ ਕਮਰੇ ਵਿੱਚ ਆ ਗਿਆ, ਪਰ ਤੈਨੂੰ ਇੱਥੇ ਦੇਖਿਆ ਤਾਂ ਮੈਂ ਹੈਰਾਨ ਹੋ ਗਿਆ। ਮੈਨੂੰ ਸਮਝ ਵਿੱਚ ਆ ਗਿਆ ਸੀ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਕਿ ਜੋਤੀ ਆਪਣੀ ਭੈਣ ਦੇ ਨਾਲ ਅਜਿਹਾ ਕਰ ਸਕਦੀ ਹੈ। ਫਿਰ ਮੈਨੂੰ ਮੇਰਾ ਭਣੋਈਆ ਆਕਾਸ਼ ਘਰ ਲੈ ਕੇ ਆਇਆ, ਪਰ ਘਰ ਆ ਕੇ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਮੇਰੀ ਭੈਣ ਮੇਰੇ ਪਤੀ ਨੂੰ ਬਹਿਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਜਦ ਜੋਤੀ ਦੀ ਨਜ਼ਰ ਸਾਡੇ ਤੇ ਪਈ ਤਾਂ ਉਹ ਘਬਰਾ ਗਈ। ਰੁਦਰ ਮੇਰੇ ਕੋਲ ਆ ਕੇ ਘਬਰਾ ਕੇ ਮੈਨੂੰ ਪੁੱਛਣ ਲੱਗੇ ਕਿ ਤੂੰ ਕਿੱਥੇ ਚਲੇ ਗਈ ਸੀ? ਰੁਦਰ ਦੀਆਂ ਗੱਲਾਂ ਦਾ ਜਵਾਬ ਆਕਾਸ਼ ਨੇ ਦਿੱਤਾ ਸੀ। ਇਹ ਸਭ ਜਾਣਨ ਤੋਂ ਬਾਅਦ ਰੁਦਰ ਨੇ ਮੈਨੂੰ ਕਿਹਾ ਕਿ ਰਾਧਿਕਾ, ਮੈਂ ਤੈਨੂੰ ਬਹੁਤ ਸਮਝਾਇਆ ਸੀ ਕਿ ਤੂੰ ਆਪਣੀ ਭੈਣ ਤੋਂ ਦੂਰ ਰਿਹਾ ਕਰ, ਪਰ ਤੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਤੂੰ ਤਾਂ ਆਪਣੀ ਭੈਣ ਦੇ ਪਿਆਰ ਵਿੱਚ ਅੰਨ੍ਹੀ ਹੋ ਗਈ ਸੀ। ਰਾਧਿਕਾ, ਮੈਂ ਤੈਨੂੰ ਦੱਸਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਕੀ ਪਤਾ ਤੂੰ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰੇਂਗੀ ਜਾਂ ਨਹੀਂ, ਪਰ ਅੱਜ ਤੈਨੂੰ ਦੱਸ ਰਿਹਾ ਹਾਂ ਕਿ ਤੇਰੀ ਭੈਣ ਜੋਤੀ ਜਦ ਵੀ ਮੈਨੂੰ ਇਕੱਲੀ ਮਿਲਦੀ ਸੀ ਤਾਂ ਉਹ ਮੈਨੂੰ ਤੇਰੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਰਾਧਿਕਾ, ਮੈਨੂੰ ਤੇਰੇ ਤੇ ਖੁਦ ਨਾਲੋਂ ਵੀ ਜ਼ਿਆਦਾ ਵਿਸ਼ਵਾਸ ਹੈ।
ਤੇ ਤੈਨੂੰ ਲੱਗ ਰਿਹਾ ਹੋਵੇਗਾ ਕਿ ਮੈਂ ਇੰਨੀ ਜਲਦੀ ਵਾਪਸ ਕਿਵੇਂ ਆ ਗਿਆ। ਮੈਂ ਤਾਂ ਦੂਜੇ ਸ਼ਹਿਰ ਜਾ ਰਿਹਾ ਸੀ, ਪਰ ਜਿਸ ਕੰਮ ਲਈ ਮੈਂ ਜਾ ਰਿਹਾ ਸੀ ਉਹ ਕੰਮ ਹੁਣ ਅਗਲੇ ਮਹੀਨੇ ਹੋਵੇਗਾ। ਇਸ ਲਈ ਮੈਨੂੰ ਵਾਪਸ ਆਉਣਾ ਪਿਆ। ਰਾਧਿਕਾ, ਤੇਰੀ ਭੈਣ ਤੈਨੂੰ ਨਫ਼ਰਤ ਕਰਦੀ ਹੈ। ਉਹ ਤੈਨੂੰ ਮੇਰੀਆਂ ਨਜ਼ਰਾਂ ਵਿੱਚ ਗਿਰਾ ਕੇ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਕਿਉਂਕਿ ਇਸ ਦੀ ਨਜ਼ਰ ਮੇਰੇ ਨਾਲੋਂ ਜ਼ਿਆਦਾ ਮੇਰੇ ਪੈਸੇ ਤੇ ਹੈ। ਇਸ ਲਈ ਇਸਨੇ ਇਹ ਸਾਰਾ ਨਾਟਕ ਰਚਾਇਆ ਹੈ। ਅੱਜ ਜੋਤੀ ਦੀ ਸੱਚਾਈ ਸਭ ਦੇ ਸਾਹਮਣੇ ਆ ਗਈ ਸੀ। ਆਕਾਸ਼ ਵੀ ਜੋਤੀ ਨੂੰ ਅੱਜ ਛੱਡ ਕੇ ਚਲਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਹੁਣ ਇਸ ਦੇ ਨਾਲ ਨਹੀਂ ਰਹਿ ਸਕਦਾ, ਮੈਂ ਇਸ ਨੂੰ ਤਲਾਕ ਦੇ ਦੇਵਾਂਗਾ। ਜੋਤੀ ਰੋਂਦੇ ਹੋਏ ਮੇਰੇ ਪੈਰਾਂ ਵਿੱਚ ਡਿੱਗ ਪਈ, ਪਰ ਹੁਣ ਮੈਂ ਉਸ ਦੀ ਸੱਚਾਈ ਜਾਣ ਗਈ ਸੀ ਤੇ ਮੈਂ ਵੀ ਉਸ ਨੂੰ ਆਪਣੇ ਘਰ ਤੋਂ ਕੱਢ ਦਿੱਤਾ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।